ਦੋਸਤੋ, ਇੱਥੋਂ ਤੁਹਾਨੂੰ ਆਪਾਂ ਕੁੱਲ ਤੇਰਾਂ ਨਗ ਵਿਖਾਉਣੇ ਆ ਪ੍ਰਤਾਪ ਸਿੰਘ ਸ਼ਾਹ ਫਾਰਮ ਤੋਂ। ਬਾਕੀ ਸ਼ਾਹ ਜੀ ਉਹਨਾਂ ਤੋਂ ਸਾਰੀ ਜਾਣਕਾਰੀ ਆਪਾਂ ਲੈਂਦੇ ਆ ਤੇ ਆਜੋ ਮਿਲਦੇ ਆ ਸ਼ਾਹ ਜੀ ਨੂੰ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੱਠਾ ਸਾਹਿਬ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ ਕਾਇਮ ਸਿਹਤਾਂ?
ਚਲੋ ਵਧੀਆ ਵਧੀਆ ਜੀ, ਕਿਰਪਾ ਕਿਰਪਾ।
ਤੇ ਕਿੰਨੇ ਐਨੀਮਲ ਅੱਜ ਆਪਣੇ ਕੋਲ?
ਨਗ ਤੇ ਭਾਜੀ ਪੰਦਰਾਂ ਹੀ, ਦੋ ਵੇਗੇ ਆ, ਤੇਰਾਂ ਹੋਣਗੇ।
ਹਾਂਜੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ।
ਕਰੀਏ ਜਾਣਕਾਰੀ ਸਾਂਝੀ? ਦੇ ਦਈਏ ਇਹਦੀ ਜਾਣਕਾਰੀ।
ਸੂਆ ਭਾਜੀ ਦੂਜਾ ਲਾ ਲੇ, ਸੂਈ ਨੂੰ ਕੋਈ ਵੀਹ ਪੱਚੀ ਦਿਨ ਹੋਏ ਜੇ, ਮਗਰੇ ਤੇ ਕਟਾ ਜੇ।
ਹਾਂਜੀ ਹਾਂਜੀ,
ਦੁੱਧ ਨੌ ਦਸ ਲੀਟਰ ਅੱਠ ਲਾ ਕੇ ਲਵੇ ਕੋਈ, ਦੋ ਡੰਗ ਚੋਕੇ ਖੜੇ ਆਪਣੇ ਘਰੇ।
ਬਿਲਕੁਲ ਬਿਲਕੁਲ।
ਜੈਸ ਨੂੰ ਵਾਲਾ ਭਾ ਸੱਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊਗਾ, ਸਤਵੰਜਾ ਹਜ਼ਾਰ ਦੀ ਮਹੀਂ ਦੇਣੀ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਂ?
ਗਾੜੀ ਭਾਜੀ ਝੋਟੀ ਪਹਿਲਾ ਸੂਆ, ਸੂਈ ਨੂੰ ਕੋਈ ਤਿੰਨ ਸਾਢੇ ਤਿੰਨ ਮਹੀਨੇ, ਕੋਈ ਚਾਰ ਲਾ ਲੇ, ਬਣੀ ਵੀ ਮਹੀਨੇ ਦੀ ਕੋਈ ਗਾਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ ਜੇ, ਦੁੱਧ ਅੱਠ ਆ ਕੋ ਸੱਤ ਲਾਵੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ।
ਹਾਂਜੀ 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 ਹਾਂਜੀ,
ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਪਚਵੰਜਾ ਹਜ਼ਾਰ ਦੀ ਦੇਣੀ ਜੈਸ ਨੂੰ।
ਓਕੇ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ?
ਗਾੜੀ ਭਾਜੀ ਇਹ ਵੀ ਸੂਆ ਪਹਿਲਾ ਝੋਟੀ ਦਾ, ਕੋਈ ਦੂਜਾ ਲਾ ਲੇ, ਸੂਈ ਨੂੰ ਇਹਨੂੰ ਵੀ ਕੋਈ ਸਾਢੇ ਕੁ ਤਿੰਨ ਮਹੀਨੇ ਹੋਏ ਜੇ ਤਿੰਨ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ ਅੱਠ ਆ ਕੋ ਸੱਤ ਲਾ ਲੇ, ਪੂਰੇ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਸੰਤਾਲੀ ਹਜ਼ਾਰ ਦੀ ਦੇਣੀ।
ਹਾਂਜੀ ਹਾਂਜੀ, ਓਕੇ। ਹਾਂਜੀ, ਠੀਕ ਹੈ ਜੀ।
ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਂ?
ਗਾੜੀ ਭਾਜੀ ਸੂਆ ਦੂਜਾ ਜੇ, ਵੱਡੀ ਮੈਂ ਜੇ ਪੂਰੀ,
ਹਾਂਜੀ ਹਾਂਜੀ,
ਸੂਈ ਨੂੰ ਇਹਨੂੰ ਵੀ ਕੋਈ ਤਿੰਨ ਕੁ ਮਹੀਨੇ ਹੋਏ ਜੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਵੀ, ਦੁੱਧ ਅੱਠ ਆ ਕੋ ਸੱਤ ਲਾ ਲੇ, ਇਹਦੀ ਸਤਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊਗਾ ਤੇ ਚੁਰੰਜਾ ਹਜ਼ਾਰ ਦੀ ਦੇਣੀ।
ਓਕੇ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਇਹ ਭਾਜੀ ਮਹੀਨੇ ਦੀ ਸੂਈ ਜੇ ਮਈ, ਸੂਆ ਦੂਜਾ ਕੋ ਤੀਜਾ ਲਾ ਲੇ, ਦੁੱਧ ਨੌ ਦਸ ਲੀਟਰ ਕੰਡਾ ਲਾਵਾਂ, ਅੱਠ ਨੌ ਲਾ ਕੇ ਆਪਣੇ ਤੋਂ ਲੈ ਲੇ, ਤੇ ਮਗਰ ਕਟਾ, ਡੇਢ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਗੱਡੀ ਕੋ ਆਪਦੀ ਲੈ ਸੱਠ ਹਜ਼ਾਰ ਦੀ ਦੇਣੀ।
ਹਾਂਜੀ, ਓਕੇ। ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦੀ ਸ਼ਾਹ ਜੀ?
ਗਾੜੀ ਭਾਜੀ ਇਹ ਵੀ ਸੂਆ ਦੂਜਾ, ਭੈਣ ਭਰਾਵਾਂ ਦੇ ਗਾੜੀ ਆ, ਦੁੱਧ ਅੱਠ ਲੀਟਰ ਜੇ ਮਹੀਂ ਦੇ ਥੱਲੇ, ਸੂਈ ਨੂੰ ਇਹਨੂੰ ਕੋਈ ਮਹੀਨਾ ਹੋਇਆ, ਕੋਈ ਦਸ ਦਿਨ ਉੱਤੇ ਲਾ ਲੇ, ਇਹਦੀ ਹੈਗੀ ਪੂਰੇ ਅਠਾਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊਗਾ ਪੈਂਹਠ ਹਜ਼ਾਰ ਦੀ ਦੇਣੀ।
ਹਾਂਜੀ ਹਾਂਜੀ, ਓਕੇ। ਹਾਂਜੀ, ਓਕੇ।
ਹਾਂਜੀ। ਸੂਈ ਨੂੰ ਇਹਨੂੰ ਵੀ ਤਿੰਨ ਸਾਢੇ ਤਿੰਨ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ ਅੱਠ ਕੋ ਸੱਤ ਵਾਲੇ, ਛਪੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊ, ਜੈਸ ਨੂੰ ਤਰਵੰਜਾ ਹਜ਼ਾਰ ਦੀ ਦੇਣੀ।
ਹਾਂਜੀ, ਠੀਕ ਹੈ ਜੀ।
ਗਾੜੀ ਭਾਜੀ ਆ ਸੂਆ ਦੂਜਾ, ਸੂਈ ਨੂੰ ਇਹਨੂੰ ਵੀ ਸਾਢੇ ਤਿੰਨ ਚਾਰ ਮਹੀਨੇ ਜੇ, ਬੱਚਾ ਹੈਗਾ, ਮਿਲਦੀ ਭਾੜੇ ਤੇ ਆ, ਦੁੱਧ ਸੱਤ ਆ ਕੋ ਛੇ ਵਾਲੇ, ਛਿਆਲੀ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਦੀ ਗੱਡੀ ਕੋ ਆਪਦੀ ਲੈ ਤਰਤਾਲੀ ਹਜ਼ਾਰ ਦੀ ਦੇਣੀ।
ਹਾਂਜੀ ਹਾਂਜੀ, ਓਕੇ।
ਗਾੜੀ ਭਾਜੀ ਪਹਿਲਾ ਸੂਆ ਝੋਟੀ ਦਾ,
ਹਾਂਜੀ,
ਮੂੰਹੋਂ ਚੌਗੀ ਜੇ, ਬਿੱਲੀ ਮਨਕੀ ਅੱਖ, ਹਾਂ।
ਬਿੱਲੀ ਮਟਕੀ ਅੱਖ ਹੈ।
ਸੂਈ ਨੂੰ ਹੋਏ ਜੇ ਇਹਨੂੰ ਕੋਈ ਢਾਈ ਤੋਂ ਤਿੰਨ ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਭਾੜੇ ਤੇ ਆ, ਤੇ ਦੁੱਧ ਇਹਦੇ ਥੱਲੇ ਵੀ ਹੈਗਾ ਜੇ ਅੱਠ ਕੁ ਲੀਟਰ, ਸੱਤ ਲਾਵੇ ਕੋਈ।
ਓਕੇ। ਹਾਂਜੀ,
ਰੇਟ ਇਹਦਾ ਵੀ ਜੈਨੂਅਲ ਪੰਜਾਹ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋ ਆਪਦੀ ਲੈ ਆਊਗਾ ਸੰਤਾਲੀ ਹਜ਼ਾਰ ਦੀ ਦੇਣੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਸੂਆ ਪਹਿਲਾ ਝੋਟੀ ਦਾ, ਸੂਈ ਨੂੰ ਇਹਨੂੰ ਵੀ ਕੋਈ ਤਿੰਨ ਸਾਢੇ ਤਿੰਨ ਮਹੀਨੇ, ਦੁੱਧ ਅੱਠ ਆ ਕੋ ਸੱਤ ਲਾ ਲੇ।
ਹਾਂਜੀ। ਹਾਂਜੀ।
ਰੇਟ ਇਹਦਾ ਵੀ ਜਾਇਜ਼ ਜੇ, ਪੂਰੇ ਅਠਵੰਜਾ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋਲ ਲਿਓ, ਪਚਵੰਜਾ ਹਜ਼ਾਰ ਦੀ ਦੇਣੀ ਹੈ।
ਓਕੇ।
ਇਹਦੇ ਮਗਰ ਕੱਟੀ ਜੇ, ਸੂਈ ਨੂੰ ਮਹੀਨਾ ਆਇਆ ਜੇ, ਦੁੱਧ ਅੱਠ ਲੀਟਰ ਜੇ ਪੱਕਾ ਕੰਡਾ ਲਾਵਾਂ।
ਹਾਂਜੀ।
ਇਹਦੀ ਭਾਜੀ ਪੂਰੇ ਅਠਾਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋਲ ਦੀ ਲੈ, ਪੈਂਹਠ ਹਜ਼ਾਰ ਦੀ ਦੇਣੀ ਜੈਸ।
ਓਕੇ।
ਹੂੰ ਹੋਰ ਮੰਗਾ ਦੋ। ਸੂਆ ਦੂਜਾ ਭਾਜੀ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਸੂਈ ਨੂੰ ਤਿੰਨ ਸਾਢੇ ਤਿੰਨ ਮਹੀਨੇ, ਦੁੱਧ ਅੱਠ ਲੀਟਰ ਹੋਊਗਾ ਪੱਕਾ।
ਹਾਂਜੀ। ਹਾਂਜੀ।
ਅਠਾਹਠ ਹਜ਼ਾਰ ਦੇ ਵਿੱਚ ਪਹੁੰਚ, ਗੱਡੀ ਕੋਲ ਦੇ ਲਈ, ਜਿਸ ਨੂੰ ਪੈਂਹਠ ਹਜ਼ਾਰ ਦੀ ਦੇਣੀ।
ਓਕੇ।
ਗਾੜੀ ਆ ਸੂਆ ਪਹਿਲਾ ਜੇ ਝੋਟੀ ਦਾ, ਬੱਚਾ ਇਹਦੇ ਮਗਰ ਕੱਟੀ ਜ਼ਰੂਰ ਹੈਗੀ ਹੈ, ਪਰ ਮਿਲਦੀ ਪਹਾੜੇ ਤੇ ਜੀ, ਪਹਾੜੇ ਤੇ ਮਿਲਦੀ, ਬੱਚੇ ਤੇ ਮਿਲਦੀ ਹੈ।
ਠੀਕ ਹੈ। ਓਕੇ।
ਇਹਦੇ ਥੱਲੇ ਦੁੱਧ ਨੌ ਦਸ ਲੀਟਰ, ਅੱਠ ਲਾਵੇ ਪੱਕਾ।
ਆਪਾਂ ਅੱਠ ਦੇ ਹਿਸਾਬ ਨਾਲ ਹਨਾ।
ਹਾਂ, ਬਿਲਕੁਲ ਇੱਕੋ ਰੇਟ ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ, ਸੌ ਕਿਲੋਮੀਟਰ ਤੱਕ ਸੱਤਰ ਹਜ਼ਾਰ ਦੀ ਦੇਣੀ ਹੈ।
ਠੀਕ ਹੈ ਜੀ। ਇੱਕ ਐਡਰੈਸ ਤੇ।
ਰੈਜ ਪਿੰਡ ਝਾਮਕੇ ਖੁਰਦ ਦਾ, ਤਰਨਤਾਰਨ ਤਹਿਸੀਲ ਵੀ ਤਰਨਤਾਰਨ, ਨਾਮ ਜੇ ਪ੍ਰਤਾਪ ਸਿੰਘ ਸ਼ਾਹ, ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ।
ਹਾਂਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਸ਼ਾਹ ਜੀ, ਓਕੇ।
ਇਹਦਾ ਇੱਥੇ ਆਵੇ ਘੱਟ ਆ, ਇਹਦਾ ਬੱਚਾ ਕਿਹੜਾ ਝੋਟੀ ਵੱਡੀ ਦਾ ਵਿਖਾਇਓ।